ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ ਨਾਰੀਅਲ ਦੇ laddu. ਇਹਨੂੰ ਤੁਸੀਂ ਤਿਉਹਾਰ ਤੇ ਵੀ ਘਰੇ ਵਿੱਚ ਬਣਾ ਕੇ ਰੱਖ ਸਕਦੇ ਹੋ, 8 ਦਿਨ ਲਈ ਸਟੋਰ ਵੀ ਕਰ ਸਕਦੇ ਹੋ, 8 ਤੋਂ 10 ਦਿਨ ਲਈ। ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ, ਬਹੁਤ ਹੀ ਈਜ਼ੀ ਤਰੀਕੇ ਦੇ ਨਾਲ, ਕੋਈ ਜ਼ਿਆਦਾ ਆਪਾਂ ਨੇ ਇਹਦੇ ਵਿੱਚ ਸਮਾਨ ਨਹੀਂ ਪਾਉਣਾ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਲਏ ਨੇ 2 ਚਮਚ, ਵੱਡੇ ਚਮਚ ਆ ਜਿਹੜੇ ਘਿਓ ਦੇ, ਉਹਨੂੰ ਮੈਲਟ ਕਰ ਲੈਣਾ ਆਪਾਂ। ਗੈਸ ਦੀ ਫਲੇਮ ਆਪਾਂ ਲੋ ਹੀ ਰੱਖਣੀ ਹੈ, ਤੇਜ਼ ਨਹੀਂ ਕਰਨੀ ਹੈਗੀ। ਘੀ ਨੂੰ ਮੈਲਟ ਕਰ ਲੈਣਾ ਵਾ। ਤੇ ਇਸ ਤੋਂ ਬਾਅਦ ਇਹਦੇ 'ਚ ਮੈਂ 4 ਜਿਹੜੀਆਂ ਛੋਟੀਆਂ ਇਲਾਇਚੀਆਂ ਨੇ ਉਹਨਾਂ ਨੂੰ ਕੁੱਟ ਕੇ ਪਾਇਆ ਵਾ, ਇਹਦੇ ਨਾਲ ਸਵਾਦ ਆ ਜਿਹੜਾ ਬਹੁਤ ਵਧੀਆ ਆਊਗਾ। ਤੇ ਇਸ ਤੋਂ ਬਾਅਦ ਮੈਂ ਇੱਕ ਬਾਊਲ ਆ ਜਿਹੜਾ ਉਹ ਨਾਰੀਅਲ ਦਾ ਬਰਾਦਾ ਲਿਆ ਵਾ, ਇੱਕ ਬਾਊਲ। ਤੇ ਇਹਦੇ ਵਿੱਚ ਆਪਾਂ ਇਹਨੂੰ ਪਹਿਲਾਂ ਭੁੰਨ ਲਾਂਗੇ ਘਿਓ ਦੇ ਵਿੱਚ। ਤੇ ਗੈਸ ਦੀ ਜਿਹੜੀ ਫਲੇਮ ਆ ਉਹ ਆਪਾਂ ਲੋ ਰੱਖਣੀ ਆ, ਤਾਂ ਕਿ ਜਿਹੜਾ ਆਪਣਾ ਬਰਾਦਾ ਵਾ ਉਹ ਜਲੇ ਨਾ। ਬਸ ਜ਼ਿਆਦਾ ਸਮੈਲ ਆਉਣ ਲੱਗ ਜੇ ਬਰਾਦੇ ਦੀ ਆਪਾਂ ਨੂੰ, ਮਤਲਬ ਨਾਰੀਅਲ ਦੀ ਬਰਾਦੇ 'ਚੋਂ, ਉਦੋਂ ਆਪਾਂ ਜਿਹੜਾ ਇਹਨੂੰ ਗੈਸ ਨੂੰ ਬੰਦ ਕਰ ਦੇਣਾ ਵਾ। ਭੁੰਨਣਾ ਨਹੀਂ ਹੈਗਾ, ਬਸ ਹਲਕਾ ਜਿਹਾ ਵੀ ਸਮੈਲ ਆਉਣ ਲੱਗ ਗਈ ਨਾਰੀਅਲ ਦੀ, ਉਦੋਂ ਆਪਾਂ ਇਹਨੂੰ ਬੰਦ ਕਰ ਦਾਂਗੇ। ਤਕਰੀਬਨ 1 ਤੋਂ ਲੈ ਕੇ 2 ਮਿੰਟ ਲੱਗਦੇ ਆ, ਜ਼ਿਆਦਾ ਸਮਾਂ ਨਹੀਂ ਲੱਗਦਾ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ। ਇੱਦਾਂ ਹੀ ਜਿਹੜੇ ਨਾਰੀਅਲ ਦੇ laddu ਨੇ ਬਹੁਤ ਹੀ ਵਧੀਆ ਬਣਦੇ ਨੇ ਤੇ ਈਜ਼ੀ ਤਰੀਕੇ ਦੇ ਨਾਲ 10 ਮਿੰਟ ਦਾ ਸਮਾਂ ਮਸੀਂ ਲੱਗਦਾ ਇਹਨੂੰ ਬਣਨ ਦੇ ਲਈ। ਦੇਖੋ ਜੀ, ਜਿਹੜਾ ਆਪਣਾ ਆਪਾਂ ਥੱਲੇ ਲਾ ਲਿਆ ਵਾ ਬਰਾਦਾ, ਇੱਦਾਂ ਬਣਾ ਲੈਣਾ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਤੇ ਜਿਹੜੇ ਆਪਾਂ ਭਾਂਡੇ ਦੇ ਨਾਲ ਨਾਰੀਅਲ ਦਾ ਬਰਾਦਾ ਪਾਇਆ ਸੀ, ਉਸੇ ਭਾਂਡੇ ਦੇ ਨਾਲ ਹੀ ਆਪਾਂ ਨੇ ਜਿਹੜਾ ਅੱਧੀ ਕੌਲੀ ਆ ਉਹ ਦੁੱਧ ਦੀ ਪਾ ਲੈਣੀ ਹੈ। ਇਸੇ ਤਰ੍ਹਾਂ ਜੇ ਤੁਸੀਂ 3 ਕੱਪ ਜਾਂ 2 ਕੱਪ ਜੋ ਜਿੰਨਾ ਵੀ ਨਾਰੀਅਲ ਪਾਉਂਦੇ ਹੋ, ਉਹਦਾ ਅੱਧਾ ਆਪਾਂ ਨੇ ਦੁੱਧ ਦਾ ਪਾਉਣਾ ਵਾ ਇਹਦੇ 'ਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਰਲਾ ਲੈਣਾ ਵਾ। ਅੱਧੀ ਕੌਲੀ ਪਾਉਣੀ ਆ ਆਪਾਂ ਦੁੱਧ ਦੀ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਦੁੱਧ ਆ ਉਹ ਹੋਰ ਐਡ ਕਰੂੰਗੀ, ਕਿਉਂਕਿ ਜਿਹੜਾ ਮੇਰਾ ਨਾਰੀਅਲ ਦਾ ਬਰਾਦਾ ਸੀਗਾ ਉਹ ਥੋੜ੍ਹਾ ਜਿਹਾ ਕੌਲੀ ਤੋਂ ਉੱਪਰ ਸੀ, ਕੌਲੀ ਪੂਰੀ ਭਰੀ ਹੋਈ ਸੀਗੀ। ਥੋੜ੍ਹਾ ਜਿਹਾ ਹੀ ਪਾਉਣਾ ਵਾ, ਬਾਹਲਾ ਨਹੀਂ। ਯਾਨੀ ਕਿ ਆਪਾਂ ਨੇ ਜਿੰਨਾ ਬਰਾਦਾ ਪਾਉਣਾ ਉਹਦੇ ਨਾਲੋਂ ਅੱਧਾ ਵਾ ਜਿਹੜਾ ਉਹ ਦੁੱਧ ਪਾਉਣਾ। ਜੇ 2 ਕੱਪ, 2 ਬਾਊਲ ਆਪਾਂ ਬਰਾਦੇ ਦੇ ਪਾਏ ਨੇ ਤਾਂ ਉਹਦੇ ਵਿੱਚ ਆਪਾਂ 1 ਬਾਊਲ ਆ ਜਿਹੜਾ ਦੁੱਧ ਦਾ ਪਾ ਦਾਂਗੇ। ਮੈਂ 1 ਬਾਊਲ ਲਿਆ ਸੀ, ਇਸ ਕਰਕੇ ਅੱਧਾ ਜਿਹੜਾ ਵਾ, ਅੱਧਾ ਬਾਊਲ ਮੈਂ ਉਹਦੇ ਵਿੱਚ ਦੁੱਧ ਦਾ ਪਾਤਾ ਏ। ਤੇ ਉਹਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਵਾ। ਮਿਕਸ ਕਰਕੇ ਹੁਣ ਗੈਸ 'ਤੇ ਰੱਖ ਕੇ ਆਪਾਂ ਇਹਨੂੰ ਜਿਹੜਾ ਤਦ ਤੱਕ ਪਕਾਵਾਂਗੇ ਜਦ ਤੱਕ ਆਪਣਾ ਜਿਹੜਾ ਇਹ ਦੁੱਧ ਆ, ਨਾਰੀਅਲ ਦਾ ਜਿਹੜਾ ਬਰਾਦਾ ਵਾ, ਉਹਨੂੰ ਚੰਗੀ ਤਰ੍ਹਾਂ ਨਾਲ ਸੋਖ ਨਾ ਲਵੇ। ਤਕਰੀਬਨ 2 ਤੋਂ ਲੈ ਕੇ 3 ਮਿੰਟ ਲੱਗਦੇ ਆ ਇਹਨੂੰ ਸੋਖਣ ਨੂੰ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ।
ਤੇ ਨਾਲ ਦੀ ਨਾਲ ਆਪਾਂ ਹਿਲਾਉਂਦੇ ਹੀ ਰਹਿਣਾ ਵਾ, ਥੱਲੇ ਨਹੀਂ ਲੱਗਣ ਦੇਣਾ ਹੈਗਾ। ਤੇ ਜਿਹੜੀ ਗੈਸ ਦੀ ਫਲੇਮ ਆ ਉਹ ਆਪਾਂ ਲੋ ਰੱਖਣੀ ਆ। ਤੇ ਇਦਾਂ ਦੀਆਂ ਹੋਰ ਈਜ਼ੀ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ, ਲਾਈਕ ਕਰੋ, ਸ਼ੇਅਰ ਕਰੋ, ਆਪਣਾ ਪਿਆਰ ਦਿੰਦੇ ਰਹੋ ਤੇ ਕਮੈਂਟ 'ਚ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਡੀ ਰੈਸਪੀ ਕਿੱਦਾਂ ਦੀ ਬਣੀ। ਇਹਨੂੰ ਘਰੇ ਜ਼ਰੂਰ ਟਰਾਈ ਕਰਿਓ। ਚੰਗੀ ਤਰ੍ਹਾਂ ਨਾਲ ਦੇਖੋ ਜਿਹੜਾ ਆਪਣਾ ਪੇਸਟ ਆ, ਦੁੱਧ ਆ, ਉਹ ਚੰਗੀ ਤਰ੍ਹਾਂ ਨਾਲ ਬਰਾਦੇ ਦੇ ਵਿੱਚ ਆ ਜਿਹੜਾ ਉਹ ਸੈੱਟ ਉਹ ਹੋ ਗਿਆ ਵਾ, ਸੋਖ ਲਿਆ ਵਾ ਬਰਾਦੇ ਨੇ। ਤੇ ਆਪਾਂ ਹੁਣ ਗੈਸ ਕਰ ਦਾਂਗੇ ਬੰਦ, ਇਹਨੂੰ ਲਾ ਲਾਂਗੇ ਥੱਲੇ। ਤੇ ਇਹ 'ਚ ਹੁਣ ਮੈਂ ਚੀਨੀ ਪਾਈ ਆ ਜਿਹੜੀ, ਉਹ ਕੌਲੀ ਦਾ ਤੀਜਾ ਹਿੱਸਾ ਪਾਈ ਆ। ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਚੀਨੀ ਵੀ ਪਾ ਸਕਦੇ ਹੋ, ਸਵਾਦ ਅਨੁਸਾਰ ਜਿੰਨੀ ਤੁਸੀਂ ਖਾਂਦੇ ਹੋ। ਤੇ ਇਹਨੂੰ ਆਪਾਂ ਫਿਰ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਰਲਾ ਲੈਣਾ ਵਾ। ਜੇ ਤੁਸੀਂ ਚੀਨੀ ਦੂਜੀ, ਮੈਂ ਬੂਰਾ ਖੰਡ ਪਾਈ ਆ, ਜੇ ਤੁਸੀਂ ਚੀਨੀ ਦੂਜੀ ਪਾਉਂਦੇ ਹੋ ਤਾਂ ਫਿਰ ਇਹਨੂੰ ਪਾ ਕੇ ਆਪਾਂ ਨੇ ਚੀਨੀ ਪਾ ਕੇ ਥੋੜ੍ਹੀ ਦੇਰ 1 ਤੋਂ ਲੈ ਕੇ 2 ਮਿੰਟ ਆਪਾਂ ਲੋ ਫਲੇਮ 'ਤੇ ਗੈਸ 'ਤੇ ਜਿਹੜਾ ਸੇਕ ਲਵਾਵਾਂਗੇ। ਮੈਂ ਬੂਰਾ ਖੰਡ ਪਾਈ ਹੈ, ਇਸ ਕਰਕੇ ਲੋੜ ਨਹੀਂ ਹੈਗੀ। ਹੁਣ ਬੂਰਾ ਖੰਡ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਆ ਜਿਹੜਾ ਰਲਾ ਲੈਣਾ ਵਾ। ਜਿਹੜੇ ਚੰਗੀ ਤਰ੍ਹਾਂ ਨਾਲ ਰਲਾਵਾਂਗੇ ਤਾਂ ਕਿ ਜਿਹੜਾ ਆਪਣੀ ਬੂਰਾ ਖੰਡ ਆ ਉਹ ਚੰਗੀ ਤਰ੍ਹਾਂ ਦੇ ਨਾਲ ਆ ਜਿਹੜੀ ਮਿਕਸ ਹੋ ਜਾਵੇ। ਤੁਸੀਂ ਆਪਦੇ ਹਿਸਾਬ ਦੇ ਨਾਲ ਆ ਜਿਹੜੀ ਚੀਨੀ ਆ, ਜਿੰਨੀ ਕੁ ਤੁਸੀਂ ਖਾਣਾ ਖਾਣਾ ਪਸੰਦ ਕਰਦੇ ਹੋ ਉਨੀ ਪਾਉਣੀ ਆ। ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹਨੂੰ ਰਲਾ ਲੈਣਾ ਵਾ। ਦੇਖੋ ਜਿਹੜਾ ਆਪਣਾ ਨਾਰੀਅਲ ਦਾ ਬੈਟਰ ਆ ਲੱਡੂਆਂ ਦਾ, ਉਹ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਬਣ ਗਿਆ ਵਾ। ਇਹ ਲੱਡੂ ਬਣਾਉਣੇ ਬਹੁਤ ਹੀ ਆਸਾਨ ਨੇ। ਤੁਸੀਂ ਘਰ ਦੇ ਵਿੱਚ ਜੇ ਕੋਈ ਅਚਾਨਕ ਮਹਿਮਾਨ ਆ ਜੇ ਤਾਂ ਬਣਾ ਕੇ ਰੱਖ ਸਕਦੇ ਹੋ ਚਾਹ ਦੇ ਨਾਲ। ਹੁਣ ਆਪਾਂ ਇਹਨੂੰ ਆ ਜਿਹੜਾ ਪਲੇਟ ਦੇ ਵਿੱਚ ਕੱਢ ਲਾਂਗੇ ਤੇ ਜਦੋਂ ਰੂਮ ਟੈਂਪਰੇਚਰ ਤੇ ਆ ਜਾਊਗਾ ਆਪਾਂ ਫਿਰ ਇਹਦੇ ਜਿਹੜੇ ਆ ਲੱਡੂ ਵੱਟ ਲਾਂਗੇ। ਸਾਰੇ ਨੂੰ ਆਪਾਂ ਕੜਾਹੀ ਦੇ ਵਿੱਚੋਂ ਆ ਜਿਹੜਾ ਪਲੇਟ ਦੇ ਵਿੱਚ ਟਰਾਂਸਫਰ ਕਰ ਲਿਆ ਵਾ, ਕੱਢ ਲਿਆ ਵਾ। ਦੇਖ ਸਕਦੇ ਹੋ ਤੁਸੀਂ ਆਪਣੇ ਜਿਹੜਾ ਬੈਟਰ ਆ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਵਾ। ਸਾਰੇ ਨੂੰ ਆਪਾਂ ਨੇ ਇਹਦੇ ਵਿੱਚ ਕੱਢ ਲੈਣਾ ਹੈ। ਇੱਕ ਵਾਰੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਹੀ ਸਵਾਦ ਬਣਦੇ ਨੇ ਤੇ ਮੂੰਹ ਦੇ ਵਿੱਚ ਆਉਂਦੇ ਸਾਰ ਹੀ ਮੂੰਹ ਦੇ ਵਿੱਚ ਘੁਲ ਜਾਂਦੇ ਨੇ, ਇੰਨੇ ਜ਼ਿਆਦਾ ਜਾਣੀ ਸੌਫਟ ਹੁੰਦੇ ਆ। ਤੇ ਹੁਣ ਆਪਾਂ ਇਹਦੇ ਜਿਹੜੇ ਲੱਡੂ ਵੱਟ ਲਾਂਗੇ। ਆਪਣੇ ਲੱਡੂਆਂ ਦੀ ਜਿਹੜੀ ਸ਼ੇਪ ਆ ਉਹ ਇੱਕੋ ਜਿਹੀ ਰਹੇ, ਇਸ ਦੇ ਲਈ ਮੈਂ ਇੱਕ ਚਮਚਾ ਯੂਜ਼ ਕੀਤਾ ਵਾ। ਜਿੰਨਾ ਕੁ ਚਮਚੇ ਦੇ ਵਿੱਚ ਬੈਟਰ ਆਉਂਦਾ ਵਾ ਉਨੇ ਕੁ ਦੇ ਹੀ ਆਪਾਂ ਲੱਡੂ ਬਣਾਵਾਂਗੇ, ਤਾਂ ਜਿਹੜੇ ਆਪਣੇ ਲੱਡੂ ਨੇ ਉਹ ਇੱਕ ਸ਼ੇਪ 'ਚ ਰਹਿਣਗੇ, ਕੋਈ ਵੱਡਾ ਜਾਂ ਛੋਟਾ ਨਹੀਂ ਬਣੂਗਾ। ਦੇਖੋ ਇੱਦਾਂ ਪਾ ਕੇ ਆਪਾਂ ਫਿਰ ਬਰਾਦੇ ਦੇ ਵਿੱਚ ਜਿਹੜਾ ਇਹਨੂੰ ਇਹਦੇ 'ਤੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਕੋਟ ਕਰ ਦਾਂਗੇ ਬਰਾਦੇ ਦਾ। ਦੇਖ ਸਕਦੇ ਹੋ ਤੁਸੀਂ ਆਪਣੇ ਜਿਹੜੇ ਕਿੰਨੇ ਜ਼ਿਆਦਾ ਯਮੀ ਲੱਡੂ ਬਣ ਕੇ ਰੈਡੀ ਹੋਏ ਨੇ।
ਇਦਾਂ ਕਰਕੇ ਆਪਾਂ ਸਾਰੇ ਜਿਹੜੇ laddu ਨੇ ਉਹ ਵੱਟ ਲਾਂਗੇ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੇ ਇਸੇ ਤਰ੍ਹਾਂ ਨਾਲ ਆਪਾਂ ਜਿਹੜੇ ਦੂਜੇ ਨੇ ਹੋਰ laddu ਨੇ, ਉਹ ਵੀ ਐਂ ਬਣਾ ਲੈਣੇ ਆ, ਚਮਚੇ ਦੇ ਹਿਸਾਬ ਨਾਲ, ਜਿੰਨਾ ਕੁ ਚਮਚੇ 'ਚ ਬੈਟਰ ਆਉਂਦਾ ਵਾ ਉਨਾ ਕੁ। ਸਾਰੇ laddu ਆ ਜਿਹੜੇ ਆਪਾਂ ਇਦਾਂ ਤਿਆਰ ਕਰ ਲੈਣੇ ਨੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ, ਬੱਚੇ ਵੀ ਵੱਡੇ ਵੀ ਸਾਰੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਦੇਖੋ, ਆਪਣੇ ਜਿਹੜੇ laddu ਨੇ ਉਹ ਰੈਡੀ ਹੋ ਗਏ ਨੇ ਬਣ ਕੇ, ਕਿੰਨੇ ਜ਼ਿਆਦਾ ਵਧੀਆ ਲੱਗ ਰਹੇ ਨੇ। ਤੇ ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thanks for watching this video.